ਸਤਿ ਸ਼੍ਰੀ ਅਕਾਲ ਜੀ, ਮੈਂ ਲਖਵੀਰ ਸਿੰਘ ਸਿੱਧੂ, ਗਲਾਸਗੋ UK ਤੋਂ। ਪੰਜ ਦਰਿਆ ਦੇ ਜਿੰਨੇ ਵੀ ਸਰੋਤੇ ਆ, ਉਹਨਾਂ ਵਾਸਤੇ ਬਹੁਤ ਹੀ ਗੁੱਡ ਨਿਊਜ਼ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਆ ਕਿ ਪੰਜ ਦਰਿਆ ਨੇ ਪਹਿਲਾ ਈ-ਪੇਪਰ ਜਿਹੜਾ UK ਦੇ ਵਿੱਚ ਸਟਾਰਟ ਕੀਤਾ ਸੀਗਾ, ਤੇ ਹੁਣ ਬੜੀ ਖੁਸ਼ਖਬਰੀ ਵਾਲੀ ਗੱਲ ਵਾ ਕਿ ਪ੍ਰਿੰਟ ਪੇਪਰ ਸਾਰੇ UK ਦੇ ਵਿੱਚ ਇਹ ਤੁਹਾਨੂੰ ਮੰਥਲੀ ਹੋ ਸਕੇ ਜਾਂ ਕੁਆਟਰਲੀ, ਤੇ ਜੇ ਤੁਸੀਂ ਮੇਰੇ ਵੀਰ ਸਾਰੇ ਸਹਿਯੋਗ ਕਰੋਗੇ ਤੇ ਵੀਕਲੀ ਵੀ ਤੁਹਾਡੇ ਕੋਲ ਪਹੁੰਚਦਾ ਹੋਇਆ ਕਰੂਗਾ। ਇਹ ਬਹੁਤ ਆਪਣੇ ਮਾਣ ਵਾਲੀ ਗੱਲ ਵਾ ਸਾਰੇ ਪੰਜਾਬੀਆਂ ਵਾਸਤੇ, ਇੰਗਲੈਂਡ ਵਾਸਤੇ, ਸਪੈਸ਼ਲੀ ਜਿਹੜੇ ਗਲਾਸਗੋ ਵਿੱਚ ਵਸ ਰਹੇ ਆ, ਕਿਉਂਕਿ ਗਲਾਸਗੋ ਤੋਂ ਇਹ ਉਪਰਾਲਾ ਹੋ ਰਿਹਾ ਵਾ। ਸਾਡਾ ਛੋਟਾ ਵੀਰ ਮਨਦੀਪ ਖੁਰਮੀ, ਜਿਹਨੇ ਬਹੁਤ ਹੀ ਦਿਨ ਰਾਤ ਮਿਹਨਤ ਕਰ ਰਿਹਾ ਵਾ, ਤੇ ਪ੍ਰਮਾਤਮਾ ਇਹਨੂੰ ਤਰੱਕੀਆਂ ਬਖਸ਼ੇ, ਕਹਿੰਦੇ ਦਿਨ ਰਾਤ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਤੰਦਰੁਸਤੀਆਂ ਬਖਸ਼ੇ। ਤੇ ਇਦਾਂ ਦੇ ਉਪਰਾਲੇ ਮੇਰੇ ਵੀਰ ਹੋਰ ਵੀ ਜੇ ਕੋਈ ਹੈਗੇ ਆ ਭਰਾ, ਉਹ ਵੀ ਕਰਨ, ਕਿਉਂਕਿ ਜਿਹੜਾ ਪੰਜਾਬੀ ਨੂੰ ਆਪਾਂ ਜਿੰਦੀ ਵਸਦੀ ਰੱਖ ਸਕੀਏ। Thank you ਜੀ।